ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਵਿੱਚ ਤੇਰਾਂ ਜ਼ੀਰੋ ਦੀ ਜਿੱਤ ਦੇ ਆਗਾਜ਼ ਨੂੰ ਲੈ ਕੇ ਆਪਣੀ ਪਹਿਲੀ ਚੋਣ ਰੈਲੀ ਫਤਿਹਗੜ੍ਹ ਸਾਹਿਬ ਦੀ ਉਸ ਪਵਿੱਤਰ ਧਰਤੀ ਤੇ ਕੀਤੀ ਹੈ, ਜਿੱਥੇ ਉਹਨਾਂ ਨੇ ਵੱਡੀਆਂ ਗੱਲਾਂ ਵੀ ਆਖੀਆਂ ਨੇ। ਹਾਲਾਂਕਿ ਮੌਸਮ ਖਰਾਬ ਸੀ, ਲੇਕਿਨ ਚੱਲਦੇ ਮੌਸਮ ਦੇ ਵਿੱਚ ਹੀ ਉਹਨਾਂ ਨੇ ਪਾਰਟੀ ਦੇ ਵਰਕਰਾਂ ਨੂੰ, ਲੀਡਰਾਂ ਨੂੰ ਸੰਬੋਧਨ ਕਰਦੇ ਹੋਏ ਇੱਥੋਂ ਤੱਕ ਕਹਿ ਦਿੱਤਾ ਕਿ ਜਿਨ੍ਹਾਂ ਲੋਕਾਂ ਨੇ ਪੰਜਾਬ ਦਾ ਖਜ਼ਾਨਾ ਲੁੱਟਿਆ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਆਪਣੇ ਉਹਨਾਂ ਨੇ ਭਾਸ਼ਣ ਦੇ ਵਿੱਚ ਕਿਹਾ ਕਿ ਨਾ ਤੇ ਮੈਂ ਖੁਦ ਪੈਸੇ ਖਾਂਦਾ ਤੇ ਨਾ ਹੀ ਪੈਸੇ ਕਿਸੇ ਨੂੰ ਖਾਣ ਦਊਂਗਾ, ਤੇ ਜਿਨ੍ਹਾਂ ਨੇ ਸਰਕਾਰੀ ਪੈਸਾ ਖਾਧਾ, ਸਰਕਾਰੀ ਪੈਸਾ ਲੁੱਟਿਆ, ਉਹਨਾਂ ਕੋਲੋਂ ਵਿਆਜ ਸਮੇਤ ਵਸੂਲਿਆ ਜਾਏਗਾ। ਭਲਾ ਚਾਹੇ ਪੈਸਾ ਕਿਸੇ ਦਾ ਪਹਾੜਾਂ ਦੇ ਵਿੱਚ ਕਿਸੇ ਨੂੰ ਦੱਬਿਆ ਹੋਵੇ ਜਾਂ ਕਿਸੇ ਨੇ ਹੋਰ ਜਗ੍ਹਾ ਤੇ ਨਿਵੇਸ਼ ਕੀਤਾ ਹੋਵੇਗਾ, ਉਸੇ ਪੈਸੇ ਨੂੰ ਵਸੂਲ ਕੇ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਵਾਇਆ ਜਾਊਗਾ ਤੇ ਲੋਕਾਂ ਦੀ ਭਲਾਈ ਵਾਸਤੇ ਖਰਚ ਕੀਤਾ ਜਾਊਗਾ। ਉਹਨਾਂ ਕਿਹਾ ਕਿ ਹੁਣ ਪਿੰਡ ਵਾਲੇ ਮੁੱਖ ਮੰਤਰੀ ਨੇ, ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਜਿਤਾਇਆ ਜਾਵੇ, ਨਹੀਂ ਤਾਂ ਪਹਿਲਾਂ ਜਿਹੜੇ ਲੋਕ ਐਮ ਐਲ ਏ ਮੰਤਰੀ ਬਣ ਕੇ ਅੰਦਰੋਂ ਕੁੰਡਾ ਲਾ ਲੈਂਦੇ ਸੀ, ਤੇ ਇਸ ਵਾਰ ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ 'ਚ ਲੋਕਾਂ ਨੇ ਬਾਹਰੋਂ ਕੁੰਡਾ ਲਗਾ ਦਿੱਤਾ ਕਿ ਤੁਸੀਂ ਘਰੇ ਬੈਠੇ ਰਹੋ। ਉਹਨਾਂ ਇਹ ਵੀ ਕਿਹਾ ਕਿ ਜਦੋਂ ਦੂਸਰੇ ਰਾਜਾਂ ਦੇ ਵਿੱਚ ਉਹ ਚੋਣ ਪ੍ਰਚਾਰ ਵਾਸਤੇ ਜਾਂਦੇ ਨੇ ਤੇ ਉੱਥੋਂ ਦੀ ਜਨਤਾ ਜਾਂ ਉੱਥੋਂ ਦਾ ਮੀਡੀਆ ਪੁੱਛਦੇ ਨੇ ਕਿ ਤੁਸੀਂ ਦਿੱਲੀ ਤੇ ਪੰਜਾਬ ਦੇ ਵਿੱਚ narendra modi ਦੀ ਜਿਹੜਾ ਜਿੱਤ ਦਾ ਜਿਹੜਾ ਘੋੜਾ ਵਾ ਉਹਨੂੰ ਕਿਵੇਂ ਰੋਕਿਆ ਗਾ, ਤੇ ਉਹ ਕਹਿੰਦੇ ਨੇ ਕਿ ਇੱਕੋ ਹੀ ਸਵਾਲ ਪੁੱਛਿਆ ਜਾਂਦਾ ਤੇ ਫਿਰ ਉਹਦਾ ਜਵਾਬ ਹੁੰਦਾ ਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਚੋਣ ਨਿਸ਼ਾਨ ਆ ਉਹ ਕਮਲ ਦਾ ਫੁੱਲ ਆ, ਤੇ ਕਮਲ ਦਾ ਫੁੱਲ ਜਿਹੜਾ ਵਾ ਉਹ ਚਿੱਕੜ 'ਚ ਪੈਦਾ ਹੁੰਦਾ ਤੇ ਉਹ ਗੰਦਗੀ ਕਿਹਦੇ ਨਾਲ ਸਾਫ਼ ਕੀਤੀ ਜਾਂਦੀ ਆ? ਉਹ ਝਾੜੂ ਨਾਲ, ਤੇ ਝਾੜੂ ਸਾਡੀ ਪਾਰਟੀ ਦਾ ਚੋਣ ਨਿਸ਼ਾਨ ਆ, ਤੇ ਇਸ ਕਰਕੇ ਅਸੀਂ ਫਿਰ ਉਸ ਚਿੱਕੜ ਦੀ ਸਫਾਈ ਕਰ ਦਿੱਤੀ। ਇਸੇ ਕਰਕੇ ਪੰਜਾਬ ਅਤੇ ਦਿੱਲੀ ਦੇ ਵਿੱਚ ਕਮਲ ਦਾ ਫੁੱਲ ਖਿੜਿਆ ਹੀ ਨਹੀਂ ਆ, ਤੇ ਇਸ ਵਾਰ ਵੀ ਅਜਿਹਾ ਹੋਏਗਾ। ਇੱਥੋਂ ਤੱਕ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਵੀ ਇੱਕ ਤੰਜ ਕੱਸਦੇ ਹੋਏ ਕਿਹਾ ਕਿ ਪੰਜਾਬ ਜਾਓ ਯਾਤਰਾ ਦੇ ਵਿੱਚ ਉਹ ਆਪਣੀ ਜਿਹੜੀ ਜੀਪ ਆ ਉਹਦੇ ਤੇ ਛੱਤਰੀ ਲਗਾ ਕੇ ਪ੍ਰਚਾਰ ਕਰ ਰਹੇ ਨੇ, ਜਦ ਕਿ ਸਾਡੇ ਜਿਹੜੇ ਵਲੰਟੀਅਰ ਨੇ ਉਹ ਧੁੱਪ ਦੇ ਵਿੱਚ ਚੱਲ ਰਹੇ ਨੇ ਤੇ ਧੁੱਪ ਦੇ ਵਿੱਚ ਹੀ ਸਾਡੇ ਜਿਹੜੇ ਲੀਡਰ ਨੇ ਸੰਬੋਧਨ ਕਰ ਰਹੇ ਨੇ, ਤੇ ਸ਼੍ਰੋਮਣੀ ਅਕਾਲੀ ਦਲ ਲੀਡਰ ਛੱਤ ਤੇ ਛੱਤਰੀ ਲਗਾ ਕੇ ਘੁੰਮ ਰਹੇ ਨੇ ਤੇ ਅਕਾਲੀ ਦਲ ਦੇ ਵਲੰਟੀਅਰ ਉਹ ਧੁੱਪ ਦੇ ਵਿੱਚ ਅੱਗੇ ਪਿੱਛੇ ਚੱਲ ਰਹੇ ਨੇ। ਉਹਨਾਂ ਇਹ ਵੀ ਕਿਹਾ ਕਿ ਉਹਨਾਂ ਨੂੰ ਡਰ ਹੈ ਕਿ ਕਿਤੇ ਉਹ ਬਿਮਾਰ ਨਾ ਹੋ ਜਾਣ। ਇੱਥੋਂ ਤੱਕ ਕਿ ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਤੇ ਹੁਣ ਮੰਦਬੁੱਧੀ ਤੋਂ ਅੱਗੇ ਵੀ ਨਿਕਲ ਚੁੱਕਾ ਹੈਗਾ, ਪਤਾ ਨਾ ਕੀ ਅਵਾ ਤਵਾ ਬੋਲਦਾ ਰਹਿੰਦਾ ਹੈਗਾ। ਉਹਨਾਂ ਕਿਹਾ ਕਿ ਜਿਵੇਂ ਸਾਡੇ ਦੋ ਸਾਲ ਹੋ ਚੁੱਕੇ ਨੇ ਤੇ ਵਿਰੋਧੀ ਦੀ ਜਿਹੜੀ ਸਥਿਤੀ ਜਾਂ ਹਾਲਾਤ ਨੇ ਇੱਦਾਂ ਦੇ ਹੋ ਗਏ, ਅਗਰ ਚਾਰ ਸਾਲ ਹੋ ਗਏ ਤਾਂ ਇਹਨਾਂ ਦੇ ਹਾਲਾਤ ਇੱਥੋਂ ਤੱਕ ਬਣ ਜਾਣੇ ਨੇ ਕਿ ਇਹਨਾਂ ਨੇ ਆਉਂਦੇ ਜਾਂਦੇ ਲੋਕਾਂ ਦੇ ਡਲੇ ਜਾਂ ਰੋੜੇ ਮਾਰਨੇ ਸ਼ੁਰੂ ਕਰ ਦੇਣੇ ਨੇ। ਉਹਨਾਂ ਇਹ ਵੀ ਕਿਹਾ ਕਿ ਆਪਣੇ ਆਪ ਨੂੰ ਪੰਥਕ ਪਾਰਟੀ ਕਹਾਉਣ ਵਾਲੇ ਜਿਹੜੇ ਮੈਂਬਰ ਪਾਰਲੀਮੈਂਟ ਪੁੱਜੇ ਸੀ ਪਾਰਲੀਮੈਂਟ ਵਿੱਚ, ਉਹਨਾਂ ਨੂੰ ਪੁੱਛਿਆ ਜਾਵੇ ਕਿ ਤੁਸੀਂ ਕਦੀ ਉੱਥੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਲੈ ਕੇ ਕੋਈ ਗੱਲ ਨਹੀਂ ਕੀਤੀ। ਉਹਨਾਂ ਨੇ ਕਿਹਾ ਕਿ ਜਦ ਮੈਂ ਉੱਥੇ ਪਾਰਲੀਮੈਂਟ 'ਚ ਪੁੱਜਿਆ ਤਾਂ ਉਦੋਂ ਉੱਥੇ ਲੋਕ ਸਭਾ ਸਪੀਕਰ ਸੁਮਿਤਰਾ ਮਹਾਜਨ ਸੀ, ਉਹਨਾਂ ਕੋਲ ਮੈਂ ਸਮਾਂ ਮੰਗਿਆ ਤੇ ਇਤਿਹਾਸ ਦੇ ਵਿੱਚ ਦਰਜ ਹੋ ਚੁੱਕਾ ਕਿ ਜਦੋਂ ਜਦੋਂ ਉੱਥੇ ਪਾਰਲੀਮੈਂਟ ਬੈਠਿਆ ਕਰੂਗੀ ਤੇ ਉਸੇ ਦਿਨ ਜਦੋਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੀ ਜਿਹੜੇ ਨੇ ਸ਼ਹਾਦਤ ਵਾਲਾ ਦਿਨ ਹੋਊਗਾ, ਉਹਨਾਂ ਨੂੰ ਨਮਨ ਕੀਤਾ ਜਾਊਗਾ। ਲੇਕਿਨ ਕਦੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ ਪਾਰਲੀਮੈਂਟ ਦੇ ਵਿੱਚ ਅਜਿਹੀ ਗੱਲ ਜਾਂ ਅਜਿਹੇ ਪਹਿਲੂ ਜਾਂ ਅਜਿਹੀ ਇਤਿਹਾਸਕ ਤੇ ਕੁਰਬਾਨੀ ਵਾਲੀ ਲਾਸਾਨੀ ਜਿਹੜੀ ਸ਼ਹਾਦਤ ਆ ਉਹਦੇ ਬਾਰੇ ਜ਼ਿਕਰ ਨਹੀਂ ਕੀਤਾ। ਉਹਨਾਂ ਇਹ ਵੀ ਕਿਹਾ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਜਿੱਤ ਪੱਕੀ ਹੈ। ਜਿਵੇਂ ਵੀਹ ਸੌ ਬਾਈ ਦੇ ਵਿੱਚ ਪੰਜਾਬ ਦੀ ਜਨਤਾ ਨੇ ਬਾਨਵੇਂ ਸੀਟਾਂ ਦਿੱਤੀਆਂ, ਇਸ ਵਾਰ ਤੇਰਾਂ ਦੀਆਂ ਤੇਰਾਂ ਸੀਟਾਂ ਸਾਡੇ ਝੋਲੀ ਵਿੱਚ ਪਾ ਕੇ ਮੇਰੀ ਆਵਾਜ਼ ਬੁਲੰਦ ਕਰਨਗੇ। ਤੇਰਾਂ ਜਿਹੜੀਆਂ ਆਵਾਜ਼ਾਂ ਨੇ ਉਹ ਪਾਰਲੀਮੈਂਟ ਜਦ ਗੁੰਜਣਗੀਆਂ ਤੇ ਪੰਜਾਬ ਦੇ ਕਈ ਮਸਲੇ ਹੱਲ ਹੋਣਗੇ। ਉਹਨਾਂ ਕਿਹਾ ਕਿ ਜਿਵੇਂ ਖਰਾਬ ਮੌਸਮ, ਤੂਫਾਨ ਜਾਂ ਹਨੇਰੀ ਜਦੋਂ ਉਹ ਕੁਝ ਪਲ ਵਾਸਤੇ ਆਉਂਦੀ ਆ, ਇਸੇ ਤਰ੍ਹਾਂ ਜਿਹੜੀ ਹਨੇਰੀ ਆ ਉਹ ਹਨੇਰੀ ਨੇ ਅਕਾਲੀ ਕਾਂਗਰਸੀ ਸਾਰੇ ਉਡਾ ਦਿੱਤੇ ਤੇ ਫਿਰ ਆਮ ਆਦਮੀ ਪਾਰਟੀ ਨੂੰ ਸੱਤਾ ਸੌਂਪੀ ਹੈਗੀ ਆ। ਉਹਨਾਂ ਕਿਹਾ ਕਿ ਇਸ ਵਾਰ ਵੀ ਪੰਜਾਬ ਦੀ ਜਨਤਾ ਜਿਹੜੀਆਂ ਉਹ ਆਮ ਆਦਮੀ ਪਾਰਟੀ ਨੂੰ ਖੁਸ਼ ਕਰੇਗੀ, ਤੇਰਾਂ ਦੇ ਤੇਰਾਂ ਸੀਟਾਂ ਜਿਹੜੀਆਂ ਨੇ ਸਾਡੀ ਝੋਲੀ ਪਾਉਣਗੀਆਂ। ਉਹਨਾਂ ਨੇ ਖਰਾਬ ਮੌਸਮ ਦੀ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਅਕਾਲੀ ਦਲ ਤੇ ਕਾਂਗਰਸ ਵਾਲੇ ਇਸ ਹਨੇਰੀ ਦੀ ਤਰ੍ਹਾਂ ਹੀ ਆ ਜੋ ਕੁਝ ਸਮੇਂ ਬਾਅਦ ਸਾਫ਼ ਹੋ ਜਾਣਗੇ। ਉਹਨਾਂ ਕਿਹਾ ਕਿ ਇਸ ਮੀਂਹ ਦੇ ਨਾਲ ਜਿਹੜੀਆਂ ਵੀ ਫਸਲਾਂ ਦਾ ਨੁਕਸਾਨ ਹੋਊਗਾ ਉਹ ਉਹਦੀ ਭਰਪਾਈ ਕਰਨਗੇ ਤੇ ਉਹਨਾਂ ਨੇ ਚੰਡੀਗੜ੍ਹ ਜਾ ਕੇ ਅਧਿਕਾਰੀਆਂ ਨਾਲ ਮੀਟਿੰਗ ਕਰਨਗੇ, ਕਿਸਾਨਾਂ ਦੇ ਦਾਣੇ ਦਾਣੇ ਦਾ ਜਿਹੜਾ ਮੁਆਵਜ਼ਾ ਸਰਕਾਰ ਦੇਵੇਗੀ। ਇਸੇ ਦੌਰਾਨ ਉਹਨਾਂ ਨੇ ਗੁਰਦਾਸਪੁਰ ਤੋਂ ਮੈਂਬਰ ਪਾਰਲੀਮੈਂਟ ਰਹੇ ਸੰਨੀ ਦਿਓਲ ਤੇ ਵੀ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਉਹ ਫਿਲਮਾਂ ਦੇ ਵਿੱਚ ਤਾਂ ਬਾਰਡਰ ਪਾਰ ਜਾ ਕੇ ਉੱਥੇ ਨਲਕਾ ਉਖਾੜਦੇ ਨੇ, ਪਰ ਪਿਛਲੇ ਪੰਜ ਸਾਲਾਂ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਇੱਕ ਵੀ ਨਲਕਾ ਨਹੀਂ ਲਗਾਇਆ। ਉਹਨਾਂ ਕਿਹਾ ਕਿ ਇਸ ਵਾਰ ਲੋਕ ਭਾਰਤੀ ਜਨਤਾ ਪਾਰਟੀ ਨੂੰ ਕੋਰਾ ਜਵਾਬ ਦੇਣਗੇ। ਉਹਨਾਂ ਕਿਹਾ ਕਿ ਸੰਨੀ ਦਿਓਲ ਨੇ ਪੰਜਾਬ ਦੇ ਵਿੱਚ ਇੱਕ ਵੀ, ਖਾਸ ਕਰਕੇ ਗੁਰਦਾਸਪੁਰ ਵਿੱਚ ਕੰਮ ਨਹੀਂ ਕੀਤਾ ਹੈਗਾ, ਕਿਉਂਕਿ ਇਹ ਜਿਹੜੀ ਸੇਵਾ ਵਾ ਇਹ ਨੌ ਤੋਂ ਪੰਜ ਵਾਲੀ ਨਹੀਂ ਹੈ, ਇਹ ਚੌਵੀ ਘੰਟੇ ਆ, ਪਤਾ ਨਹੀਂ ਕਿਹੜੇ ਵੇਲੇ ਅੱਧੀ ਰਾਤ ਨੂੰ ਕਿਸੇ ਮਾਂ ਨੂੰ ਚੁਣੇ ਹੋਏ ਨੁਮਾਇੰਦੇ ਦੀ ਲੋੜ ਪੈ ਜਾਵੇ। ਉਹਨਾਂ ਨੇ ਇਹ ਵੀ ਕਿਹਾ ਕਿ ਜਦ ਦੋ ਹਜ਼ਾਰ ਚੌਦਾਂ ਦੇ ਵਿੱਚ ਦੇਸ਼ ਭਰ ਦੇ ਵਿੱਚੋਂ ਚਾਰ ਮੈਂਬਰ ਪਾਰਲੀਮੈਂਟ ਬਣੇ ਸੀ ਤਾਂ ਉਹਨਾਂ ਵਿੱਚੋਂ ਇੱਕ ਫਤਿਹਗੜ੍ਹ ਸਾਹਿਬ ਦੀ ਧਰਤੀ ਸੀ ਤੇ ਫਤਿਹਗੜ੍ਹ ਸਾਹਿਬ ਦੇ ਜਿਹੜੇ ਲੋਕ ਨੇ ਇਸ ਵਾਰ ਵੀ ਨਿਰਾਸ਼ ਨਹੀਂ ਕਰਨਗੇ ਔਰ ਇੱਥੋਂ ਜਿਹੜੇ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀਆ ਉਹਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਣਗੇ। ਫਤਿਹਗੜ੍ਹ ਸਾਹਿਬ ਦੇ ਵਿੱਚ ਨੌ ਹਲਕੇ ਆਉਂਦੇ ਨੇ। ਇਸ ਸਮੇਂ ਮੌਜੂਦਾ ਕਾਂਗਰਸ ਪਾਰਟੀ ਦੇ ਵਿਧਾਇਕ ਐਮਪੀ ਨੇ ਡਾਕਟਰ ਅਮਰ ਸਿੰਘ ਡਾਕਟਰ ਅਮਰ ਸਿੰਘ ਹੋਣਾ ਤੇ ਫਿਰ ਪਾਰਟੀ ਨੇ ਭਰੋਸਾ ਜਤਾਇਆ ਔਰ ਕਾਂਗਰਸ ਪਾਰਟੀ ਵੱਲੋਂ ਦੂਜੀ ਵਾਰ ਚੋਣ ਲੜ ਰਹੇ। ਹਾਲਾਂਕਿ ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ 'ਚ ਪਾਰਟੀ ਆਮ ਆਦਮੀ ਪਾਰਟੀ ਨੂੰ ਇਸ ਹਲਕੇ ਦੀਆਂ ਨੌ ਤੇ ਨੌ ਸੀਟਾਂ ਤੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਜਿੱਤੇ ਸਨ। ਉੱਥੇ ਹੀ ਪਾਰਟੀ ਕਾਂਗਰਸ ਪਾਰਟੀ ਛੱਡ ਕੇ ਆਏ ਗੁਰਪ੍ਰੀਤ ਸਿੰਘ ਜੀਪੀ ਨੂੰ ਆਮ ਆਦਮੀ ਪਾਰਟੀ ਨੇ ਜਿਹੜੀ ਆ ਟਿਕਟ ਦਿੱਤੀ ਹੈ। ਜਦਕਿ ਦੋ ਹਜ਼ਾਰ ਚੌਦਾਂ ਦੀ ਗੱਲ ਕੀਤੀ ਜਾਵੇ ਤਾਂ ਇੱਥੋਂ ਹਰਿੰਦਰ ਸਿੰਘ ਖਾਲਸਾ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਬਣੇ ਸੀ, ਬਾਅਦ 'ਚ ਉਹਨਾਂ ਨੇ ਪਾਰਟੀ ਛੱਡ ਦਿੱਤੀ ਸੀ। ਇਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਪਟਿਆਲੇ ਰੋਡ ਸ਼ੋਅ ਕੀਤਾ। ਉੱਥੋਂ ਪਟਿਆਲੇ ਕਾਂਗਰਸ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ, ਉੱਥੋਂ ਆਮ ਆਦਮੀ ਪਾਰਟੀ ਵਾਸਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਚੋਣ ਮੈਦਾਨ ਦੇ ਵਿੱਚ ਹਨ। ਪਟਿਆਲਾ ਲੋਕ ਸਭਾ ਹਲਕਾ ਜ਼ਿਆਦਾਤਰ ਕਾਂਗਰਸ ਪਾਰਟੀ ਦਾ ਗੜ੍ਹ ਰਿਹਾ। ਇਸ ਹਲਕੇ ਵਿੱਚ ਨੌ ਵਿਧਾਨ ਸਭਾ ਹਲਕੇ ਨੇ, ਸਾਰੇ ਦੇ ਸਾਰੇ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ। ਨੌ ਵੀਹ ਸੌ ਉੱਨੀ ਦੇ ਵਿੱਚ ਕਾਂਗਰਸ ਪਾਰਟੀ ਦੀ ਟਿਕਟ ਤੋਂ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਪਰਨੀਤ ਕੌਰ ਜਿਹੜੇ ਨੇ ਉਹ ਚੌਥੀ ਵਾਰ ਮੈਂਬਰ ਪਾਰਲੀਮੈਂਟ ਬਣੇ ਸੀ। ਸੈਂਟਰ ਦੇ ਵਿੱਚ ਉਹ ਵਜ਼ੀਰ ਵੀ ਰਹਿ ਚੁੱਕੇ ਨੇ। ਇਸ ਸਮੇਂ ਉਹ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ। ਇਸ ਹਲਕੇ ਦੇ ਜਿਹੜੇ ਨੌ ਵਿਧਾਨ ਸਭਾ ਹਲਕੇ ਨੇ, ਉਹਨਾਂ ਵਿੱਚ ਵੀਹ ਸੌ ਬਾਈ ਦੇ ਜਿਹੜੇ ਰਿਜ਼ਲਟ ਆਏ ਸੀ, ਉਹ ਸਾਰੇ ਆਮ ਆਦਮੀ ਪਾਰਟੀ ਦੇ ਹੀ ਵਿਧਾਇਕ ਸਨ। ਇਸ ਸ਼ਹਿਰ ਪਟਿਆਲੇ ਦੇ ਵਿੱਚ ਜਿਹੜੇ ਦੋ ਵਿਧਾਇਕ ਨੇ ਉਹ ਸੂਬੇ ਵਿੱਚ ਮੰਤਰੀ ਨੇ, ਇੱਕ ਡਾਕਟਰ ਬਲਬੀਰ ਸਿੰਘ ਜਿਹੜੇ ਲੋਕ ਸਭਾ ਚੋਣ ਲੜ ਰਹੇ ਨੇ, ਜਦ ਕਿ ਦੂਜੇ ਚੇਤਨ ਸਿੰਘ ਜੌੜੇ ਮਾਜਰਾ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਟਿਆਲਾ ਲੋਕ ਸਭਾ ਦੇ ਅਧੀਨ ਵਿਧਾਨ ਸਭਾ ਹਲਕਾ ਰਾਜਪੁਰੇ ਤੋਂ ਡਾਕਟਰ ਬਲਬੀਰ ਸਿੰਘ ਦੇ ਹੱਕ ਦੇ ਵਿੱਚ ਰੋਡ ਸ਼ੋਅ ਕੀਤਾ। ਲੇਕਿਨ ਅੱਜ ਦੀ ਰੈਲੀ ਦੇ ਵਿੱਚ ਜਿਹੜੇ ਤੰਜ ਸੰਨੀ ਦਿਓਲ ਤੇ ਜਾਂ ਕਾਂਗਰਸ ਪਾਰਟੀ ਤੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਕੱਸੇ ਨੇ, ਕਿ ਉਹਨਾਂ ਤੰਜ ਦਾ ਜਵਾਬ ਹੁਣ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇਣਗੇ, ਜਿਹੜਾ ਉਹਨਾਂ ਨੇ ਬਹੁਤ ਵੱਡਾ ਉਹਨਾਂ ਦੇ ਨਿੱਜੀ ਇੱਕ ਹਮਲਾ ਵੀ ਬੋਲਿਆ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।